ਸਮਾਜ ਲਈ ਸੇਵਾ ਕਰਨ ਦੇ ਨਾਮ ਤੇ ਪੈਸੇ ਇਕੱਠੇ ਕਰਕੇ ਠੱਗੀਆਂ ਮਾਰਨ ਵਾਲੇ ਹਾਲੇ ਵੀ ਸਮਾਜ ਵਿੱਚ ਸਰਗਰਮ ਹਨ ਅਤੇ ਸਮਾਜ ਨੂੰ ਲੁੱਟ ਰਹੇ ਹਨ। ਲੋੜ ਹੈ ਅਜਿਹੇ ਲੋਕਾਂ ਤੋਂ ਬਚਣ ਦੀ। ਕੁਝ ਅਜਿਹੇ ਹੀ ਇਲਜ਼ਾਮ ਸ੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਇਟਲੀ ਦੇ ਪ੍ਰਧਾਨ ਕੁਲਵਿੰਦਰ ਕਿੰਦਾ ਤੇ ਉਹਨਾਂ ਦੇ ਸਾਥੀਆਂ ਨੇ ਕੁਝ ਵਿਰੋਧੀ ਲੋਕਾਂ ਤੇ ਲਗਾਏ ਹਨ, ਜਿਨ੍ਹਾਂ ਤੇ ਦੋਸ਼ ਲੱਗੇ ਹਨ ਕਿ ਇਹਨਾਂ ਲੋਕਾਂ ਨੇ ਵਿਆਨਾ ਕਾਂਡ ਦੇ ਪੈਸਿਆਂ ਨਾਲ ਹੇਰਾਫੇਰੀ ਕੀਤੀ ਹੈ। ਇਟਲੀ ਦੀਆਂ ਸੰਗਤਾਂ ਵੱਲੋਂ ਵਿਆਨਾ ਕਾਂਡ ਦੌਰਾਨ ਕੇਸਾਂ ਵਿੱਚ ਫਸੇ ਨੌਜਵਾਨਾਂ ਲਈ ਪੈਸੇ ਇਕੱਠੇ ਕਰਕੇ ਭੇਜੇ ਗਏ ਸਨ, ਪਰ ਫਿਰ ਪਤਾ ਲੱਗਾ ਕਿ ਉਹ ਪੈਸੇ ਨੌਜਵਾਨਾਂ ਦੇ ਕੇਸਾਂ ਲਈ ਕੰਮ ਕਰ ਰਹੇ ਲੋਕਾਂ ਤੱਕ ਪਹੁੰਚੇ ਹੀ ਨਹੀਂ। ਪ੍ਰਧਾਨ ਕੁਲਵਿੰਦਰ ਕਿੰਦਾ ਜੀ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤ ਸਾਰੇ ਸੋਚਦੇ ਹੋਣੇ ਆ ਕਿ ਸ੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਦੀ ਪ੍ਰਬੰਧਕ ਕਮੇਟੀ ਚੁੱਪ ਬਿਠਾਲ ਦਿੱਤੀ ਹੈ, ਹੁਣ ਨਹੀਂ ਉਹਨਾਂ ਨੇ ਕੁਝ ਵੀ ਬੋਲਣਾ, ਜੋ ਵੀ ਅਸੀਂ ਕਰ ਦਿੱਤਾ ਹੈ, ਅਸੀਂ ਕਰ ਦਿੱਤਾ ਹੈ। ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸ੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਦੀ ਪ੍ਰਬੰਧਕ ਕਮੇਟੀ, ਇੱਥੋਂ ਦੀਆਂ ਸਮੂਹ ਸੰਗਤਾਂ ਝੂਠੀਆਂ ਤੋਹਮਤਾਂ ਲਾ ਕੇ ਜਾਂ ਝੂਠੀਆਂ ਗੱਲਾਂ ਕਰਕੇ ਉਸ ਨੂੰ ਦਬਾ ਸਕਦੇ ਹੋ, ਇਹ ਹੋ ਨਹੀਂ ਸਕਦਾ। ਸ੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਦੀ ਪ੍ਰਬੰਧਕ ਕਮੇਟੀ ਸੱਚ ਤੇ ਖੜੀ ਹੈ, ਸੱਚ ਤੇ ਸਦਾ ਖੜੀ ਰਹੇਗੀ। ਸਤਿਗੁਰਾਂ ਮਹਾਂਪੁਰਸ਼ਾਂ ਦੇ ਮਿਸ਼ਨ ਨੂੰ ਲੈ ਕੇ ਤੁਰੀ ਹੋਈ ਹੈ ਤੇ ਸਦਾ ਤੁਰੀ ਰਹੇਗੀ। ਜਿਵੇਂ ਕਿ ਸਾਰਿਆਂ ਨੇ ਦੇਖਿਆ ਹੈ ਕਿ ਬਹੁਤ ਸਾਰਾ ਇੱਕ ਵੀਡੀਓ ਸੀ ਜੋ ਬਰੇਸ਼ੀਆ ਤੋਂ ਵਾਇਰਲ ਕੀਤੀ ਗਈ ਸੀ ਔਰ ਪਾਰਮਾ ਪਚੈਂਸਾ ਦੇ ਪ੍ਰਧਾਨ ਅਸ਼ੋਕ ਨੇ ਜੋ ਬਾਈਕਾਟ ਦਾ ਬਰੇਸ਼ੀਆ ਦੇ ਵਿੱਚ ਕੀਤਾ ਗਿਆ ਸੀ, ਉਸ ਦੀ ਵੀਡੀਓ ਵੀ ਉਸਨੇ ਵੀ ਪਾਇਆ ਸੀ। ਵਿਰਕ ਨੇ ਵੀ ਇੱਕ ਵੀਡੀਓ ਪਾਈ ਸੀ ਜਿਸ ਵਿੱਚ ਉਹ ਬੋਲਦਾ ਹੈ ਕਿ ਸ੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਦਾ ਪ੍ਰਧਾਨ ਏਦਾਂ ਕਰ ਰਿਹਾ, ਓਦਾਂ ਕਰ ਰਿਹਾ। ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀ, ਸੱਚਾਈ ਦਾ ਕਿਸੇ ਨੂੰ ਨਹੀਂ ਪਤਾ। ਅੱਜ ਸ੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਦੀ ਪ੍ਰਬੰਧਕ ਕਮੇਟੀ, ਇੱਥੋਂ ਦੀ ਸੰਗਤਾਂ, ਜੋ ਉਹਨਾਂ ਨੇ ਝੂਠਾ ਪ੍ਰਚਾਰ ਕੀਤਾ ਹੈ, ਉਹ ਸੱਚਾਈ ਸਾਹਮਣੇ ਲਿਆ ਰਹੇ ਹਾਂ, ਕਿਉਂਕਿ ਉਸ ਟਾਈਮ ਸੰਤਾਂ ਮਹਾਂਪੁਰਸ਼ਾਂ ਨੇ ਆਉਣਾ ਸੀ, ਇਸ ਕਰਕੇ ਅਸੀਂ ਜਿਹੜੇ ਉਹ ਚੁੱਪ ਸੀ। ਸਾਨੂੰ ਪਤਾ ਸੀ ਸੰਤਾਂ ਮਹਾਂਪੁਰਸ਼ਾਂ ਨੇ ਆਉਣਾ ਹੈ ਕਿ ਸਾਡੀ ਵੀਡੀਓ ਪਾਈ ਤੇ ਕੋਈ ਇਹੋ ਜਿਹੀ ਕੋਈ ਗੱਲਬਾਤ ਨਾ ਹੋਵੇ। ਵਿਆਨਾ ਕਾਂਡ 2009 ਵਿੱਚ ਹੋਇਆ। 2010 ਦੇ ਕਰੀਬ ਸਾਡੇ ਬੱਚਿਆਂ ਤੇ ਜਿਹੜਾ ਕੇਸ ਪੈ ਗਿਆ, ਉਸ ਕੇਸ ਦੇ ਲਈ ਅਸੀਂ ਪੈਸਾ ਭੇਜਿਆ ਸੀ।
ਉਹ 2015 ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਉਹ ਪੈਸਾ ਅਸੀਂ ਦਿੱਤਾ ਹੀ ਨਹੀਂ ਉਹਨਾਂ ਨੂੰ। ਬੜੀਆਂ ਅੱਡੀਆਂ ਚੱਕ ਚੱਕ ਕੇ ਸਾਡੇ ਜਿਹੜੇ ਪ੍ਰਚਾਰਕ ਸੀ, ਰੌਲਾ ਪਾਉਂਦੇ ਸੀ ਕਿ ਅਸੀਂ ਵਿਆਨਾ ਕਾਂਡ ਵਾਲਿਆਂ ਦੀ ਮਦਦ ਕੀਤੀ ਆ, ਅਸੀਂ ਵਿਆਨਾ ਕਾਂਡ ਵਾਲਿਆਂ ਦੀ ਮਦਦ ਕੀਤੀ। ਜਦੋਂ ਪਤਾ ਲੱਗਿਆ ਤੇ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਗਈ, ਉਹ ਪੈਸਾ ਕਿਸੇ ਨੇ ਆਪਣੇ ਕੋਲੇ ਹੀ ਰੱਖਿਆ ਹੋਇਆ ਸੀ। ਸਾਨੂੰ ਇੱਥੇ ਕਹਿੰਦੇ ਰਹੇ ਸੀ ਵੀ ਅਸੀਂ ਇੰਡੀਆ ਭੇਜ ਦਿੱਤਾ, ਉਹਨਾਂ ਦੀਆਂ ਜ਼ਮਾਨਤਾਂ ਕਰਾ ਦਿੱਤੀਆਂ, ਆਹ ਕਰ ਦਿੱਤਾ। ਪਰ 2015 ਦੇ ਵਿੱਚ ਪਤਾ ਲੱਗਿਆ ਕਿ ਉਹਨਾਂ ਦੀਆਂ ਜ਼ਮਾਨਤਾਂ ਲਈ ਅਸੀਂ 1 ਰੁਪਈਆ ਵੀ ਨਹੀਂ ਦਿੱਤਾ, ਉਹ ਪੈਸਾ ਆਪਣੇ ਕੋਲੇ ਹੀ ਰੱਖਿਆ ਹੋਇਆ। ਉਹ ਜਿਹੜਾ ਪੈਸੇ ਦੇ ਬਾਰੇ ਅਸੀਂ ਉਸ ਦਿਨ ਬਰੇਸ਼ੀਆ ਦੇ ਵਿੱਚ ਵੀ ਗੱਲਬਾਤ ਕੀਤੀ, ਜਿਸ ਦੇ ਕਾਰਨ ਉੱਥੇ ਜਿਹੜੇ ਵਿਚੈਂਸਾ ਗੁਰੂ ਘਰ ਦੀ ਜਿੰਦਰ ਸ਼ੀਮਾਰ, ਉਹ ਜਿਹੜੇ ਉਸ ਨੇ ਅਲਫਾਜ਼ਾਂ ਦੀ ਜਿਹੜੀ ਉਹ ਗਲਤ ਵਰਤੋਂ ਕੀਤੀ, ਜਿਸ ਤੇ ਸਾਡੇ ਵਾਈਸ ਪ੍ਰਧਾਨ ਨੇ ਵੀ ਉਸ ਨੂੰ ਕਿਹਾ ਕਿ ਤੂੰ ਗਲਤ ਬੋਲ ਸਕਦਾ ਹੈ ਤੇ ਅਸੀਂ ਕਿਉਂ ਨਹੀਂ? ਅਸੀਂ ਤਾਂ ਤੈਨੂੰ ਕੋਈ ਅਲਫਾਜ਼ ਹੀ ਨਹੀਂ ਬੋਲਿਆ। ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਵਾਰ ਸੋਨੂ ਜੋ ਕਾਂਸ਼ੀ ਟੀਵੀ ਵਾਲਾ ਆ, ਉਸਨੇ ਅਲਫਾਜ਼ ਗਲਤ ਬੋਲੇ। ਅੱਜ ਮੈਂ ਪੂਰੀ ਸੰਗਤ ਦੇ ਵਿੱਚ ਪੂਰੇ ਸਮਾਜ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿੰਦਰ ਸ਼ੀਮਾਰ ਵਿਚੈਂਸਾ ਤੋਂ, ਵਿਜੇ ਕੁਮਾਰ ਕਰਮੋਨਾ ਤੋਂ, ਬਲਵਿੰਦਰ ਕੁਮਾਰ ਪਾਰਮਾ ਪਚੈਂਸਾ ਤੋਂ, ਬੀਬੀ ਸਰਬਜੀਤ ਕੌਰ ਤਰਵੀਜੋ ਤੋਂ, ਪਰਮਜੀਤ ਜੱਸਲ ਜੋ ਆਪਣੇ ਆਪ ਨੂੰ ਹਜੇ ਵੀ ਪ੍ਰਧਾਨ ਕਹਾਉਂਦਾ ਆ URI ਸਭਾ ਦਾ, ਇਹਨਾਂ ਸਾਰੇ ਨੇ ਉਹ ਪੈਸਾ ਜਿਹੜਾ ਆ ਅੱਜ ਤੱਕ ਹੜੱਪੀ ਰੱਖਿਆ ਹੈਗਾ। ਉਹ ਪੈਸੇ ਨੂੰ ਅਸੀਂ ਜੇਕਰ ਨਾ ਮੈਂ ਨਾ ਖੁਦ ਇੰਡੀਆ ਜਾਂਦਾ ਤਾਂ ਉਹ ਪੈਸਾ ਪਤਾ ਹੀ ਨਹੀਂ ਲੱਗਣਾ ਸੀਗਾ ਵੀ ਉਹ ਪੈਸਾ ਕਿੱਥੇ ਗਿਆ, ਕਿੱਥੇ ਨਹੀਂ ਗਿਆ। 2 ਦਸੰਬਰ 2020 ਵਿੱਚ ਉਸ URI ਸਭਾ ਦੀ ਮਨਿਆਦ ਖਤਮ ਹੋ ਗਈ, 2022 ਚੱਲ ਪਿਆ। ਹਜੇ ਵੀ ਉਹ ਕਹਿੰਦੇ ਕਿ ਅਸੀਂ ਇਹਨਾਂ ਦੇ ਪ੍ਰਧਾਨ ਆ। ਉਹ ਪੈਸਾ ਕਿੱਥੇ ਗਿਆ, ਕਿੱਥੇ ਨਹੀਂ ਗਿਆ, ਇਸ ਬਾਰੇ ਹਜੇ ਵੀ ਕੋਈ ਜਾਣਕਾਰੀ ਨਹੀਂ ਹੈ, ਕਿਉਂਕਿ ਇਹ ਵਿਆਨਾ ਕਾਂਡ ਦੇ ਅਸੀਂ ਉਹ ਪੈਸਾ ਭੇਜਿਆ ਸੀ, ਉਹਨਾਂ ਦੀ ਜ਼ਮਾਨਤਾਂ ਲਈ ਪੈਸਾ ਭੇਜਿਆ ਸੀ, ਜੋ ਅਸੀਂ ਪੂਰੇ ਮੀਡੀਆ ਵਿੱਚ ਵੀ ਲਾਵਾਂਗੇ, ਇਹਨਾਂ ਨੂੰ ਖਬਰਾਂ ਨੂੰ ਦੱਸਾਂਗੇ ਕਿ ਇਹਨਾਂ ਲੋਕਾਂ ਨੇ ਜਿਹੜਾ ਕਿ ਪੈਸਾ ਉਹ ਜਿਹੜਾ ਵਿਆਨਾ ਕਾਂਡ ਦਾ ਆਪਣੇ ਕੋਲੇ ਹੀ, ਆਪਣੀ ਜੇਬਾਂ ਦੇ ਵਿੱਚ ਹੀ ਰੱਖੀ ਰੱਖਿਆ। ਠੀਕ ਆ, ਸਾਡਾ ਬਾਈਕਾਟ ਕੀਤਾ, ਬਹੁਤ ਵਧੀਆ, ਧੰਨਵਾਦ ਆ। ਜੇ ਉਹ ਬਾਈਕਾਟ ਕਰਦੇ ਆ, ਅਸੀਂ ਉਹਦੇ ਨਾਲ ਅਸੀਂ 23 ਕਾਟ ਕਰਾਂਗੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਪਰ ਇਹ ਜ਼ਰੂਰ ਹੈਗਾ ਵੀ ਸੰਗਤ ਦੇ ਵਿੱਚ ਲਿਆਉਣਾ ਬਹੁਤ ਜ਼ਰੂਰੀ ਹੈ ਕਿ ਉਹ ਵਿਆਨਾ ਕਾਂਡ ਦਾ ਪੈਸਾ ਗਿਆ ਤੇ ਗਿਆ ਕਿੱਥੇ, ਇੰਨਾ ਚਿਰ ਕਿੱਥੇ ਤੱਕ ਰੱਖੀ ਰੱਖਿਆ। ਮੈਂ ਆਪਣੇ ਬਹਿਰਗਾਮੋ ਦੇ ਵੀ ਬਹੁਤ ਸਾਰੇ ਸੀਗੇ, ਜਿਸ ਦਿਨ ਉੱਧਰ ਵੀ ਬੈਠੇ ਸੀ, ਉੱਥੇ ਲਛਮਣ ਦਾਸ ਵੀ ਬੈਠਾ, ਜਿਹੜਾ ਅੱਜ ਵੀ ਆਪਣੇ ਆਪ ਨੂੰ ਸਟੇਟ ਸਕੱਤਰ ਕਹਾਉਂਦਾ ਉਹਦਾ URI ਸਭਾ ਦਾ, ਜਦ ਕਿ ਇੱਥੇ ਗੁਰੂ ਘਰ ਦੇ ਵਿੱਚੋਂ ਲਗਭਗ 7-8 ਸਾਲ ਕੱਢੇ ਨੂੰ ਹੋ ਗਏ ਉਹਨੂੰ ਕਮੇਟੀ ਦੇ ਵਿੱਚੋਂ।
ਇਹਨਾਂ ਸਾਰਿਆਂ ਨੇ ਉਹ ਵਿਆਨਾ ਕਾਂਡ ਦਾ ਪੈਸਾ ਕਿੱਥੇ ਰੱਖਿਆ, ਕਿੱਥੇ ਨਹੀਂ, ਇਸ ਬਾਰੇ ਮੈਂ ਨਹੀਂ ਕਹਿ ਸਕਦਾ, ਪਰ ਇੰਨਾ ਜ਼ਰੂਰ ਹੈ ਇਹਨਾਂ ਨੇ ਪੈਸਾ ਉਹ ਦਿੱਤਾ ਹੀ ਨਹੀਂਗਾ ਉਹਨਾਂ ਨੂੰ। ਉਸ ਦਾ ਵਿਆਨਾ ਕਾਂਡ ਦੇ ਉਹ ਜਿਹੜੇ 21 ਦੇ 21 ਸੀ, ਉਹਨਾਂ ਦੀ ਜਿਹੜਾ ਸਾਰੇ ਦਾ ਸਾਰਾ ਕੇਸ ਸ੍ਰੀ ਗੁਰੂ ਰਵਿਦਾਸ ਦਰਬਾਰ ਬਹਿਰਗਾਮੋ ਦੀ ਪ੍ਰਬੰਧਕ ਕਮੇਟੀ ਨੇ ਖੁਦ ਲੜਿਆ ਹੈ। ਇੱਥੇ ਮੈਂ ਕਾਂਸ਼ੀ ਟੀਵੀ ਦਾ ਵੀ ਧੰਨਵਾਦ ਕਰੂੰਗਾ ਕਿਉਂਕਿ ਉਹਨਾਂ ਨੇ ਵੀ 70,000 ਰੁਪਇਆ ਦਿੱਤਾ ਸੀਗਾ। ਮੈਂ ਜੋ ਸੱਚਾਈ ਆ ਉਹ ਤੁਹਾਡੇ ਸਾਹਮਣੇ ਲਿਆ ਕੇ ਰੱਖੀ ਹੈ। ਇਹ ਮੀਡੀਆ ਵਿੱਚ ਵੀ ਅਸੀਂ ਦੇਵਾਂਗੇ, ਇਹਨਾਂ ਬਾਰੇ ਗੱਲਬਾਤ ਕਰਾਂਗੇ। ਬਾਕੀ ਜੋ ਬਰੇਸ਼ੀਆ ਨੇ ਕੀਤਾ ਹੈਗਾ, ਮੈਂ ਅੱਜ ਸ੍ਰੀ ਗੁਰੂ ਰਵਿਦਾਸ ਦਰਬਾਰ ਬਹਿਰਗਾਮੋ ਦੇ ਪੂਰੀ ਸੰਗਤ ਦੀ ਹਜ਼ੂਰੀ ਦੇ ਵਿੱਚ ਇਹ ਕਹਿਣਾ ਹੈ ਕਿ ਜਿਸ ਦਿਨ ਲੋੜ ਸੀ ਉਸ ਦਿਨ ਤੁਸੀਂ ਰੋਂਦੇ ਆਏ ਸੀ, ਜਿਸ ਦਿਨ ਲੋੜ ਤੁਹਾਡੀ ਪੂਰੀ ਹੋ ਗਈ ਉਸ ਦਿਨ ਸਾਡਾ ਹੀ ਤੁਸੀਂ ਬਾਈਕਾਟ ਕਰਦੇ ਆ। ਇਸ ਤੋਂ ਗਲਤ, ਇਸ ਤੋਂ ਘਟੀਆ ਗੱਲ ਕੋਈ ਹੋਰ ਨਹੀਂ ਹੋ ਸਕਦੀ। ਇਸੇ ਦਰਬਾਰ ਦੇ ਵਿੱਚ ਖੜੇ ਹੋ ਕੇ ਤੁਹਾਨੂੰ ਉਹ ਜਿਹੜੀਆਂ ਸਾਡੀਆਂ ਸੰਗਤਾਂ ਨੇ ਮਦਦ ਕੀਤੀ ਸੀ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।